ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜੀਟੀ ਰੋਡ ਪਠਾਨਕੋਟ ਤੇ ਅਟਾਰੀ ਨੂੰ ਜਾਣ ਵਾਲੇ ਮੇਨ ਹਾਈਵੇ ਚੌਂਕ ਵੱਲਾ ਵਿੱਚ ਬਣ ਰਹੇ ਫਲਾਈਓਵਰ ਦਾ ਕੰਮ ਪਿਛਲੇ ਕਈ ਸਾਲਾਂ ਤੋਂ ਰੁਕ ਜਾਣ ਕਾਰਨ ਇੱਥੋਂ ਦੇ ਲੋਕਾਂ ਅਤੇ ਰਾਹਗੀਰਾਂ ਨੇ ਅੱਜ ਇੱਕ ਵਿਸ਼ਾਲ ਧਰਨਾ ਦੇ ਕੇ ਪ੍ਰਸ਼ਾਸਨ ਨੂੰ ਕੁੰਭਕਰਨੀ ਨੀਂਦ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਪੁਲ ਪਿਛਲੇ ਲੰਬੇ ਸਮੇਂ ਤੋਂ ਬਣ ਰਿਹਾ ਹੈ, ਪਰ ਪੁਲ ਬਣਾਉਣ ਵਾਲੀ ਕੰਪਨੀ ਅੱਧ ਵਿਚਾਲੇ ਹੀ ਕੰਮ ਛੱਡ ਕੇ ਚਲੀ ਜਾਂਦੀ ਹੈ ਤੇ ਲੋਕਾਂ ਨੂੰ ਇੱਥੇ ਬੜੀ ਦਿੱਕਤ ਆਉਂਦੀ ਹੈ, ਜਿਸ ਕਾਰਨ ਅੱਜ ਕਿਸਾਨ ਯੂਨੀਅਨ ਅਤੇ ਹੋਰ ਇਲਾਕਾ ਨਿਵਾਸੀਆਂ ਨੇ ਵਿਸ਼ਾਲ ਧਰਨਾ ਦੇ ਕੇ ਪ੍ਰਸ਼ਾਸਨ ਨੂੰ ਇਸ ਪੁਲ ਬਣਾਉਣ ਸੰਬੰਧੀ ਏਸੀਪੀ ਹਰਪਾਲ ਸਿੰਘ ਅਤੇ ਹਾਈਵੇ ਅਥਾਰਟੀ ਦੇ ਸੀਨੀਅਰ ਅਧਿਕਾਰੀਆਂ ਨੂੰ ਇੱਕ ਮੰਗ ਪੱਤਰ ਦਿੱਤਾ ਤੇ ਨਾਲ ਹੀ ਕਿਸਾਨ ਯੂਨੀਅਨ ਨੇ ਇਲਾਕੇ ਦੇ ਲੋਕਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਸ ਮਾਮਲੇ ਦਾ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤਾਂ ਉਹ ਜ਼ਬਰਦਸਤ ਰੋਸ ਪ੍ਰਦਰਸ਼ਨ ਕਰਨਗੇ ਅਤੇ ਸੜਕ ਨੂੰ ਵੀ ਰੋਕ ਲੈਣਗੇ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ।
ਫਾਸਟਵੇ ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਿੰਡ ਵੱਲਾ ਦੇ ਵਿੱਚ ਇੱਥੇ ਇੱਕ ਫਲਾਈਓਵਰ ਬਣ ਰਿਹਾ ਹੈ ਤੇ ਜਿਹੜਾ ਪਿਛਲੇ ਸੱਤ ਅੱਠ ਸਾਲ ਤੋਂ ਬਣ ਰਿਹਾ ਹੈ। ਇਸ ਫਲਾਈਓਵਰ ਬਣਨ ਦੀ ਇੰਨੀ ਢਿੱਲੀ ਗੁ- ਕਾਰਗੁਜ਼ਾਰੀ ਹੈ ਕਿ ਲੋਕ ਪਿੰਡ ਦੇ ਬਹੁਤ ਪਰੇਸ਼ਾਨ ਹਨ। ਇੱਕ ਹੀ ਰੋਡ ਹੋਣ ਕਰਕੇ, ਲਾਂਘਾ ਹੋਣ ਕਰਕੇ ਇੱਥੇ ਲੋਕ ਬਹੁਤ ਪਰੇਸ਼ਾਨ ਹਨ, ਕਿਉਂਕਿ ਇਹ ਜਿਹੜਾ ਰੋਡ ਹੈ ਇਹ ਅਟਾਰੀ ਬਾਰਡਰ ਨੂੰ ਤੇ ਜੰਮੂ ਕਸ਼ਮੀਰ ਪਠਾਨਕੋਟ ਨੂੰ ਹਾਈਵੇ ਜਾਂਦਾ ਹੈ। ਹਾਈਵੇ ਦੇ ਉੱਤੇ ਇੰਨੇ ਕੁ ਵੱਡੇ ਰੋਜ਼ ਜਾਮ ਲੱਗਦੇ ਹਨ ਕਿ ਲੋਕੀ ਇੱਥੇ ਜਾਮਾਂ ਦੇ ਵਿੱਚ ਫਸ ਕੇ ਆਪਣੀ ਕਿਸਮਤ ਨੂੰ ਰੋਂਦੇ ਹੋਏ ਨਜ਼ਰ ਆਉਂਦੇ ਹਨ, ਕਿਉਂਕਿ ਕਈ ਲੋਕ ਅਟਾਰੀ ਬਾਰਡਰ ਤੋਂ ਉਹਨਾਂ ਨੇ ਵਿਦੇਸ਼ ਜਾਣਾ ਹੁੰਦਾ ਹੈ ਤੇ ਕਈਆਂ ਨੇ ਆਉਣਾ ਵੀ ਹੁੰਦਾ ਹੈ, ਤੇ ਇੱਥੇ ਜਦੋਂ ਜਾਮ ਲੱਗਦੇ ਹਨ ਉਸ ਦੀ ਵਜ੍ਹਾ ਨਾਲ ਇਹ ਲੋਕ ਅਪ ਟਾਈਮ ਨਾਲ ਆਪਣੀ ਜਗ੍ਹਾ ਤੇ ਨਹੀਂ ਪਹੁੰਚ ਸਕਦੇ, ਜਿਸ ਕਰਕੇ ਲੋਕਾਂ ਵਿੱਚ ਹਾਹਾਕਾਰ ਮੱਚੀ ਹੋਈ ਹੈ। ਦੂਸਰੇ ਬੰਨੇ ਜਦੋਂ ਅਸੀਂ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਇੱਥੇ ਐਮਪੀ ਗੁਰਜੀਤ ਸਿੰਘ ਔਜਲਾ ਸਮੇਤ ਹਰ ਇੱਕ ਅਧਿਕਾਰੀ, ਡੀਸੀ ਸਾਹਿਬ ਤੇ ਪੁਲਿਸ ਮੁਲਾਜ਼ਮਾਂ ਨੇ ਆ ਕੇ ਵੀ ਇੱਥੇ ਪੁਲ ਦੇ ਵਿੱਚ ਟਰੈ- ਟ੍ਰੈਫਿਕ ਵਿਵਸਥਾ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਹੋ ਰਹੀ, ਕਿਉਂਕਿ ਤੁਸੀਂ ਤੇ ਤੁਹਾਨੂੰ ਇਹ ਤਸਵੀਰਾਂ ਵਿਖਾਵਾਂਗੇ। ਇਹ ਪੁਲ ਬੜੇ ਲੰਬੇ ਸਮੇਂ ਤੋਂ ਜਿਹੜਾ ਪੁਲ ਹੈ ਬਣ ਰਿਹਾ ਹੈ ਤੇ ਤੁਸੀਂ ਵੇਖ ਸਕਦੇ ਹੋ ਸੜਕ ਦੇ ਉੱਤੇ ਕਿੰਨੇ ਜਾਮ ਲੱਗੇ ਹੋਏ ਹਨ ਤੇ ਜਾਮ ਹਮੇਸ਼ਾ ਇੱਦਾਂ ਹੀ ਰਹਿੰਦਾ ਹੈ ਤੇ ਕਈ ਲੋਕਾਂ ਦੀ ਇੱਥੇ ਡੈਥ ਵੀ ਹੋ ਚੁੱਕੀ ਹੈ, ਕਈ ਲੋਕ ਨਕਾਰਾ ਵੀ ਹੋ ਚੁੱਕੇ ਹਨ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤੇ ਇਹ ਤੁਸੀਂ ਨ- ਤਸਵੀਰਾਂ ਵਿਖਾਵਾਂਗੇ ਤੁਹਾਨੂੰ, ਪਿੰਡ ਦੇ ਲੋਕਾਂ ਨੇ ਇੱਥੇ ਧਰਨੇ ਲਾਏ ਹੋਏ ਹਨ ਤੇ ਇਹ ਧਰਨੇ ਕਈ ਵਾਰ ਲੱਗ ਚੁੱਕੇ ਹਨ। ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਇਹ ਕੋਈ ਕਿਸਾਨ ਜਿਹੜੇ ਜਾਂ ਮਜ਼ਦੂਰ ਹਨ ਜਾਂ ਲੋਕੀ ਹਨ, ਕੋਈ ਵੀ ਇਹ ਆਪਣੀ ਪੋਲੀਟੀਕਲ ਕੰਮ ਵਾਸਤੇ ਨਹੀਂ ਆਇਆ। ਸਿਰਫ ਤੇ ਸਿਰਫ ਇਹ ਲੋਕ ਇਸੇ ਇਸ ਪੁਲ ਕਰਕੇ ਹੀ ਆਏ ਹਨ ਤੇ ਅਸੀਂ ਗੱਲਬਾਤ ਕੋਸ਼ਿਸ਼ ਕਰਾਂਗੇ, ਕਰਨ ਦੀ ਕੋਸ਼ਿਸ਼ ਕਰਾਂਗੇ।
ਧਰਨਾ ਇੱਕ ਪਿੱਟ ਸਿਆਪਾ ਸਰਕਾਰ ਦਾ ਕਿ ਜੋ ਲੋਕਾਂ ਦੇ ਪੁੱਤ ਮਰਾਉਣ ਡਏ ਨੇ, ਵੀ ਪਹਿਲਾਂ ਆਪਾਂ ਸ਼ੁਰੂਆਤ ਕਰ ਲਈ ਆ, ਇੱਥੋਂ ਵੱਡੇ ਵੱਡੇ ਘਪਲੇ ਕਰ ਲਏ ਆ, ਪੁਲ ਬਣਾਉਣੇ ਸ਼ੁਰੂ ਕਰਤੇ ਆ, ਤੇ ਪਰ ਬਾਅਦ ਵਿੱਚ ਕੀ ਹੋਇਆ? ਕੋਈ ਉੱਥੇ ਮਰ ਜਾਂਦਾ, ਕੋਈ ਉੱਥੇ ਮਰ ਜਾਂਦਾ। ਇੱਥੇ ਧਾਰਮਿਕ ਸੰਸਥਾਵਾਂ ਨੇ ਕਿਉਂ ਨਹੀਂ ਦੀਦਾ ਸਰਕਾਰਾਂ ਨੂੰ? ਸਰਕਾਰਾਂ ਨੂੰ ਇਹ ਨਹੀਂ ਦੀਦਾ ਵੀ ਇੱਥੇ ਕਿੰਨੀ ਆਵਾਜਾਈ ਹੈ, ਕਿੰਨੀ ਤੰਗੀ ਲੋਕਾਂ ਨੂੰ ਆ ਲੰਘਣ ਦਾ, ਭੀੜ ਭੜੱਕਾ ਬਣਿਆ ਵਾ। ਆ ਆ ਆ ਜਿੰਨਾ ਵੀ ਕੈਡਰ ਖੜੋਤਾ ਆਣ ਕੇ ਅੱਜ ਇੱਕ ਆ, ਪਰਸੋਂ ਦਸ ਨੇ, ਪੰਜਾਹ, ਸੌ, ਇਹ ਕਿਹਨੂੰ ਰੋਣ ਡਏ ਨੇ? ਸਿਰਫ ਸਰਕਾਰਾਂ ਨੂੰ।
ਆਹ ਪੁਲ ਵਾਲੇ ਅਧਿਕਾਰੀਆਂ ਨੂੰ ਰੋਣ ਡਏ ਨੇ ਕਿ ਜੇ ਪੈਸੇ ਖਾ ਲਏ ਕਿਸੇ ਨੇ, ਜੇ ਕੋਈ ਟੈਂਡਰ ਫੇਲ ਹੋਇਆ ਤਾਂ ਪਾਸ ਕਰਾਉਣ, ਇਹਨਾਂ ਦਾ ਫਰਜ਼ ਬਣਦਾ, ਸਾਡਾ ਥੋੜ੍ਹੀ ਬਣਦਾ।
ਬਿਲਕੁਲ।
ਅਸੀਂ ਅੱਜ ਨਹੀਂ ਤੇ ਕੱਲ੍ਹ ਨੂੰ ਪੰਦਰਾਂ ਦਿਨਾਂ ਦਾ ਟਾਈਮ ਆ, ਪੱਕੇ ਤੌਰ ਤੇ ਧਰਨਾ ਲਾਵਾਂਗੇ।
ਸੱਤ ਸਾਲ ਤੋਂ ਇੱਥੇ ਇਸੇ ਪੁਲ ਦੀ ਵਜ੍ਹਾ ਨਾਲ ਕਈ ਵਾਰ ਪਿੰਡ ਦੇ ਲੋਕ ਇਕੱਠੇ ਵੀ ਹੋਏ ਤੇ ਉਹਨਾਂ ਨੇ ਹਰ ਆਪਣਾ ਪ੍ਰਸ਼ਾਸਨ ਅਧਿਕਾਰੀ ਤੋਂ ਲੈ ਕੇ ਲੀਡਰ ਤੱਕ, ਐਮਪੀ ਤੱਕ ਫਰਿਆਦ ਵੀ ਕੀਤੀ, ਪਰ ਅੱਜ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਕੀ ਹੁਣ ਇਹ ਦੁਬਾਰਾ ਮਸਲਾ ਹੱਲ ਹੋਵੇਗਾ ਕਿ ਜਾਂ ਇੱਦਾਂ ਹੀ ਅਸੀਂ ਲੱਗੇ ਰਹਾਂਗੇ?
ਕਈ ਵਾਰੀ ਪਿੰਡ ਦੇ ਪਿੰਡ ਦਾ ਸਰਪੰਚ ਜਾਂ ਪੰਚ ਜਾਂ ਐਮ ਐਲ ਏ ਨਹੀਂ ਸੁਣਾਈ ਕਰਦੀ। ਆਹ ਝੰਡਾ ਨਾ ਹੁਣ ਹੱਥ 'ਚ, ਹੁਣ ਜਥੇਬੰਦੀ ਬਹਿ ਗਈ ਹੈ। ਜਥੇਬੰਦੀ ਦੇ ਬਲਾਕ, ਜ਼ਿਲ੍ਹੇ, ਜ਼ਿਲ੍ਹਿਆਂ ਤੱਕ ਢੋ ਕੇ ਰੱਖ ਦਾਂਗੇ ਇੱਥੇ, ਤੇ ਫਿਰ ਪਤਾ ਲੱਗ ਜੂਗਾ ਵੀ ਕੋਈ ਬੈਠਾ ਹੈ। ਅਸੀਂ ਆਪਣੀ ਹਿੰਡ ਪਕਾਵਾਂਗੇ। ਹੁਣ ਅਸੀਂ ਅਜੇ ਵੀ ਸਤਿਕਾਰ ਦੇ ਨਾਲ ਬੈਠੇ ਹਾਂ, ਆਪਣੀ ਸਾਈਡ 'ਤੇ ਕੈਡਰ ਚਲਾਉਣ ਡਿਆ, ਸਾਡਾ ਕੋਈ ਕਿਸੇ ਨਾਲ ਰੌਲਾ ਥੋੜ੍ਹੀ। ਅਸੀਂ ਇਹਨੇ ਸੜਕ ਬਣਾਓ, ਗੁਰੂ ਪਾਤਸ਼ਾਹ ਦਾ ਦਿਨ ਚੱਲਣ ਡਿਆ ਵਾ, ਇਹਦੇ ਵਿੱਚ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਆਪੋ ਆਪਣਾ ਕੰਮ ਚੱਲਦਾ ਜਾਵੇ। ਪਰ ਜੇ ਨਾ ਪੰਦਰਾਂ ਦਿਨਾਂ ਦਾ ਅਲਟੀਮੇਟ ਦਿੱਤਾ ਇਹਨਾਂ ਨੂੰ, ਪੰਦਰਾਂ ਦਿਨਾਂ ਤੋਂ ਬਾਅਦ ਪੱਕਾ ਧਰਨਾ ਚਲਾਵਾਂਗੇ ਇੱਥੇ।
ਇਹ ਸਨ ਕਿਸਾਨ ਆਗੂ ਸਰਦਾਰ ਬਚਿੱਤਰ ਸਿੰਘ ਕੋਟਲਾ, ਜਿਨ੍ਹਾਂ ਨੇ ਕਿਹਾ ਕਿ ਜੇਕਰ ਇਹ ਪੁਲ ਦਾ ਮਸਲਾ ਛੇਤੀ ਹੱਲ ਨਾ ਹੋਇਆ ਤਾਂ ਉਹ ਪੰਦਰਾਂ ਦਿਨਾਂ ਤੱਕ ਉਹ ਵੱਡਾ ਇੱਕ ਸੰਘਰਸ਼ ਕਰਨਗੇ। ਤੇ ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਤੇ ਦਲੀਲ ਵੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕੀਤਾ ਜਾਵੇ, ਕਿਉਂਕਿ ਇੱਥੇ ਪਿਛਲੇ ਕਈ ਲੰਬੇ ਸਮੇਂ ਤੋਂ ਕਾਫੀ ਐਕਸੀਡੈਂਟ ਹੋ ਚੁੱਕੇ ਹਨ ਤੇ ਕਈ ਨੌਜਵਾਨ ਇੱਥੇ ਮਰ ਵੀ ਚੁੱਕੇ ਹਨ ਤੇ ਕਈਆਂ ਦੇ ਆਪਣੇ ਅੰਗ ਵੀ ਨਕਾਰਾ ਹੋ ਚੁੱਕੇ ਹਨ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਕਿਉਂ ਕਿਉਂ ਨਹੀਂ ਸਰਕਦੀ? ਇਸ ਕਰਕੇ ਜਦੋਂ ਪਿੰਡ ਦੇ ਲੋਕ ਇਕੱਠੇ ਹੋ ਗਏ ਤੇ ਪ੍ਰਸ਼ਾਸਨ ਨੂੰ ਭਾਜੜਾਂ ਪੈ ਜਾਣਗੀਆਂ ਤੇ ਪ੍ਰਸ਼ਾਸਨ ਵੀ ਫਿਰ ਭੱਜਦਾ ਨਜ਼ਰ ਆਏਗਾ, ਕਿਉਂਕਿ ਜਿਹੜੀ ਲੋਕ ਸ਼ਕਤੀ ਹੈ, ਜਦੋਂ ਲੋਕੀ ਦੱਬੇ ਦੱਬੇ ਜਾਂਦੇ ਹਨ ਜਾਂ ਉਹ ਪਰੇਸ਼ਾਨ ਹੋ ਜਾਂਦੇ ਹਨ ਤੇ ਫਿਰ ਉਹਨਾਂ ਦਾ ਮਸਲਾ ਜਿਹੜਾ ਹੱਲ ਹੈ ਉਹ ਜ਼ਰੂਰੀ ਹੋਣਾ ਚਾਹੀਦਾ ਹੈ। ਇੱਥੇ ਹੁਣ ਏਡੀਸੀਪੀ ਸਰਦਾਰ ਹਰਪਾਲ ਸਿੰਘ ਵੀ ਆਏ ਨੇ ਤੇ ਨਾਲ ਹੀ ਇੱਥੇ ਹਾਈਵੇ ਅਥਾਰਟੀ ਦੇ ਇੱਥੇ ਜਿਹੜੇ ਹੈਗੇ ਉਹ ਵੀ ਆਏ ਨੇ। ਆਪਾਂ ਗੱਲਬਾਤ ਕਰਦੇ ਹਾਂ ਜੀ ਨਾਲ, ਕੀ ਕਹਿਣਾ ਚਾਹੁੰਦੇ ਹਾਂਜੀ ਸਰ?
ਸਤਿ ਸ਼੍ਰੀ ਅਕਾਲ ਜੀ।
ਸਾਰਾ ਪੁਲ ਬਣਾਉਣ ਵਿੱਚ ਜੇ ਦੇਰੀ ਹੋ ਰਹੀ ਆ, ਕਿਉਂ ਹੋ ਰਹੀ ਆ ਤੇ ਇਹ ਕਦੋਂ ਤੱਕ ਮੁਕੰਮਲ ਹੋਏਗਾ?
सर, एक्चुअली क्या है कि पहले यहाँ पे आर्मी का एमुनिशन डिपो है, तो उन्होंने कुछ उनकी रिक्वायरमेंट्स थी, उनकी डिमांड थी कुछ कि इतने हाइट पे नहीं बना सकते आप, इतनी ऊंचाई पे नहीं बना सकते। तो उनसे हमें एन ओ सी लेने में बहुत टाइम लग गया, क्योंकि वो सरकारी और आर्मी का सिक्योरिटी सेफ्टी का मैटर है, तो इस वजह से हमें उसमें समय लग गया। अभी वो चीज़ें उसकी एन ओ सी आ गई है, तो उसके बाद अभी काम स्टार्ट हो जाएगा।
ਇਹ ਇਹ ਹਾਈਵੇ ਦਾ ਮੈਟਰ ਹੈ।
ਹਾਂਜੀ
ਹਾਈਵੇ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਦਾ, ਇਹ 'ਚ ਡੀਸੀ ਸੀਪੀ ਦਾ ਕੋਈ ਰੋਲ ਨਹੀਂ।
ਹਾਂਜੀ ਹਾਂਜੀ
ਵੇਖੋ, ਇਹ ਆਪ ਆਣ ਕੇ ਇਹਨਾਂ ਦੇ ਇੰਚਾਰਜ ਅੱਜ ਬੁਲਾਏ ਸੀ ਅਸੀਂ, ਇਹਨਾਂ ਨੇ ਸਾਰਾ ਕੀਤਾ।
ਹਾਂਜੀ
ਵੇਖੋ, ਇਹ ਇਹ ਤੇ ਕਮਰਸ਼ੀਅਲ ਗੱਡੀਆਂ ਲੰਘੀਆਂ ਨੇ, ਇਹ ਤੇ ਆਰਮੀ ਦਾ ਕੱਲ੍ਹ ਨੂੰ ਲੜਾਈ ਹੁੰਦੀ ਆ, ਕੋਈ ਆਰਮੀ ਦੇ ਟੈਂਕ ਲੰਘਣੇ ਆ, ਉਹ ਸਾਰੀਆਂ ਵਹੀਕਲਾਂ ਵਾਸਤੇ ਇਹਨਾਂ ਨੂੰ ਪਹਿਲਾਂ ਸਕੈਚ ਪਾਸ ਕਰਾਉਣਾ ਪੈਂਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਨਾਂ ਨੇ ਦੱਸਿਆ ਵੀ ਸਾਨੂੰ ਪਹਿਲਾਂ ਅਪਰੂਵਲ ਲੈ ਲੈਣ ਦਿਓ, ਅਪਰੂਵਲ ਤੋਂ ਬਾਅਦ ਇਹਨੂੰ ਜਲਦੀ ਇਹਨਾਂ ਮਸਲੇ ਦਾ ਹੱਲ ਕਰਾਂਗੇ।
ਹਾਂਜੀ।
ਧੰਨਵਾਦ।
ਸਰਦਾਰ ਹਰਪਾਲ ਸਿੰਘ ਜੀ ਤੇ ਨਾਲ ਹੀ ਹਾਈਵੇ ਅਥਾਰਟੀ ਦੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਬਦਲੇ ਜਲਦੀ ਹੀ ਧਿਆਨ ਦੇਵਾਂਗੇ ਤੇ ਜਲਦੀ ਹੀ ਇੰਪਰੂਵ ਲੈ ਕੇ ਇਸ ਪੁਲ ਨੂੰ ਚਾਲੂ ਕਰਾਵਾਂਗੇ। ਕੈਮਰਾਮੈਨ ਨਰੇਸ਼ ਦੇ ਨਾਲ ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।